ਉੱਨੀ ਸੌ ਅਠੱਤਰ ਦੇ ਵਿੱਚ ਜਦੋਂ ਪੰਜਾਬ ਦੇ ਵਿੱਚ ਅਕਾਲੀ ਸਰਕਾਰ ਬਣੀ ਤਾਂ ਉਦੋਂ ਪੰਜਾਬ ਦੇ ਇੱਕ ਮੰਤਰੀ ਬਣੇ ਸਨ ਜਥੇਦਾਰ ਦਲੀਪ ਸਿੰਘ ਤਲਵੰਡੀ ਜੀ। ਬੜੇ ਹੀ ਸੁਹਿਰਦ ਅਤੇ ਉੱਚੇ ਕਿਰਦਾਰ ਦੇ ਇਨਸਾਨ ਸੀ। ਉਹਨਾਂ ਦੀ ਇੱਕ ਛੋਟੀ ਜਿਹੀ ਘਟਨਾ ਦੱਸ ਦਿਆਂਗੇ ਅੱਜ। ਉਹਨਾਂ ਸਮਿਆਂ ਦੇ ਵਿੱਚ ਸੀਮੈਂਟ ਦੀ ਬੜੀ ਕਿੱਲਤ ਹੁੰਦੀ ਸੀਗੀ ਅਤੇ ਸੀਮੈਂਟ ਡੀ ਸੀ ਖੁਦ ਪਰਮਿਟ ਵੰਡਦਾ ਹੁੰਦਾ ਸੀਗਾ, ਤਾਂ ਉਹ ਬੋਰੀਆਂ ਮਿਲਦੀਆਂ ਹੁੰਦੀ ਸੀ ਸੀਮੈਂਟ ਦੀਆਂ ਉਦੋਂ, ਜੇ ਕਿਸੇ ਨੂੰ ਲੋੜ ਹੁੰਦੀ ਸੀ। ਤਾਂ ਇੱਕ ਵਾਰ ਕੀ ਹੋਇਆ, ਲੁਧਿਆਣੇ ਦੇ ਡੀ ਸੀ ਸਰਦਾਰ ਰਤਨ ਸਿੰਘ ਆਪਣੇ ਦਰਬਾਰ 'ਚ ਸੀਮੈਂਟ ਵੰਡ ਰਹੇ ਸੀ ਜਾਂ ਪਰਮਿਟ ਵੰਡ ਰਹੇ ਸੀ, ਤਾਂ ਉਹਨਾਂ ਦੇ ਕੋਲ ਜਗਰਾਉਂ ਦੇ ਐਸ ਡੀ ਐਮ ਜਤਿੰਦਰ ਸਿੰਘ ਕੋਲ ਬੈਠੇ ਸੀ। ਤਾਂ ਐਸ ਡੀ ਐਮ ਸਾਹਿਬ ਨੇ ਲਾਈਨ ਦੇ ਵਿੱਚ ਲੱਗੀ ਇੱਕ ਬਜ਼ੁਰਗ ਔਰਤ ਨੂੰ ਦੇਖਿਆ, ਤਾਂ ਉਹ ਖੜ੍ਹੇ ਹੋ ਕੇ ਹੱਥ ਜੋੜ ਕੇ ਉਹਨਾਂ ਕੋਲੇ ਗਏ ਕਿ ਮਾਤਾ ਜੀ, ਤੁਸੀਂ ਆਉਣ ਦੀ ਕਿਉਂ ਖੇਚਲ ਕੀਤੀ, ਸਾਨੂੰ ਦੱਸ ਦਿੰਦੇ ਅਸੀਂ ਕਿਸ ਵਾਸਤੇ ਹਾਂ। ਤਾਂ ਮਾਤਾ ਜੀ ਨੇ ਕਿਹਾ ਕਿ ਘਰ ਦੀ ਛੱਤ ਡਿੱਗਣ ਵਾਲੀ ਹੋਈ ਪਈ ਆ, ਤਾਂ ਕਰਕੇ ਮੈਂ ਸੀਮਿੰਟ ਦੀਆਂ ਪੰਜ ਬੋਰੀਆਂ ਲੈਣ ਆਈ ਹਾਂ। ਐਸ ਡੀ ਐਮ ਸਾਹਿਬ ਨੇ ਕਿਹਾ ਕਿ ਤੁਸੀਂ ਸਾਨੂੰ ਦੱਸ ਦਿੰਦੇ, ਅਸੀਂ ਆਪੇ ਭਿਜਵਾ ਦਿੰਦੇ। ਤਾਂ ਉਹਨਾਂ ਨੇ ਕਿਹਾ ਕਿ ਮਾਤਾ ਜੀ ਨੇ ਕਿਹਾ ਕਿ ਤੇਰਾ ਉਹ ਜਥੇਦਾਰ ਯਾਨੀ ਕਿ ਸਰਦਾਰ ਦਲੀਪ ਸਿੰਘ ਜੀ, ਵੀ ਮੈਂ ਉਹਨਾਂ ਨੂੰ ਕਈ ਵਾਰ ਕਹਿ ਚੁੱਕੀ ਹਾਂ ਕਿ ਆਪਣੀ ਛੱਤ ਡਿੱਗਣ ਵਾਲੀ ਆ, ਕਿਸੇ ਨੂੰ ਕਹਿ ਕੇ ਸੀਮਿੰਟ ਦੀਆਂ ਬੋਰੀਆਂ ਘਰੇ ਲੈ ਆਊ ਜਾਂ ਭਿਜਵਾ ਦੂ ਤਾਂ ਕਿ ਆਪਣੀ ਸ ਜਿਹੜੀ ਤਾਂ ਛੱਤ ਹੈਗੀ ਉਹਦੀ ਮੁਰੰਮਤ ਕੀਤੀ ਜਾ ਸਕੇ। ਪਰ ਮਾਤਾ ਜੀ ਕਹਿੰਦੇ ਵੀ ਤੇਰਾ ਉਹ ਜਥੇਦਾਰ ਯਾਨੀ ਕਿ ਸਰਦਾਰ ਦਲੀਪ ਸਿੰਘ ਨੇ ਅੱਗੋਂ ਕਿਹਾ ਕਿ ਖਬਰਦਾਰ ਅਗਰ ਕਿਸੇ ਕਿਸੇ ਮੁਲਾਜ਼ਮ ਨੂੰ ਤੂੰ ਇਸ ਗੱਲ ਦੀ ਸਿਫਾਰਸ਼ ਕੀਤੀ ਆ, ਮੈਂ ਇਹਨੂੰ ਸ਼ਰਮ ਆਉਂਦੀ ਆ ਕਹਿੰਦੇ ਨੂੰ, ਮੈਂ ਕਿਸੇ ਨੂੰ ਨਹੀਂ ਕਹਿਣਾ ਹੈਗਾ ਇਸ ਗੱਲ ਬਾਰੇ ਕਿ ਸਾਡੇ ਘਰੇ ਸੀਮਿੰਟ ਸੁੱਟ ਕੇ ਆਓ, ਤੂੰ ਖੁਦ ਜਾ ਦਰਬਾਰ 'ਚ, ਡੀ ਸੀ ਸਾਹਿਬ ਹਰ ਹਫ਼ਤੇ ਦਰਬਾਰ 'ਚ ਸੀਮਿੰਟ ਦੇ ਪਰਮਿਟ ਦਿੰਦੇ ਨੇਗੇ, ਬੋਰੀਆਂ ਵੰਡਦੇ ਨੇ, ਤੂੰ ਜਾ ਅਤੇ ਲਾਈਨ ਦੇ ਵਿੱਚ ਲੱਗ ਅਤੇ ਬੋਰੀਆਂ ਲੈ ਕੇ ਆ। ਤਾਂ ਇਹ ਗੱਲ ਸੁਣ ਕੇ ਐਸ ਡੀ ਐਮ ਸਾਹਿਬ ਬੜੇ ਹੈਰਾਨ ਹੋਏ, ਕਿਉਂਕਿ ਉਸ ਸਮੇਂ ਉਹ ਮੰਤਰੀ ਸੀਗੇ ਜਿਹੜੇ ਸਰਦਾਰ ਦਲੀਪ ਸਿੰਘ, ਅਗਰ ਉਹ ਇੱਕ ਫੋਨ ਕਰ ਦਿੰਦੇ ਜਾਂ ਕੁਛ ਇੱਕ ਵਾਰ ਕਹਿ ਦਿੰਦੇ ਤਾਂ ਸ਼ਾਇਦ ਟਰੱਕ ਬੋਰੀਆਂ ਦਾ ਭਰ ਕੇ ਉਹਨਾਂ ਦੇ ਘਰੇ ਭਿਜਵਾ ਦਿੰਦੇ ਸੀਮਿੰਟ ਦਾ। ਤਾਂ ਜਦੋਂ ਐਸ ਡੀ ਐਮ ਸਾਹਿਬ ਨੇ ਇਹ ਗੱਲ ਸਰਦਾਰ ਰਤਨ ਸਿੰਘ ਨੂੰ ਦੱਸੀ, ਡੀ ਸੀ ਸਾਹਿਬ ਨੂੰ ਦੱਸੀ, ਤਾਂ ਉਹ ਵੀ ਬੜੇ ਹੈਰਾਨ ਹੋਏ ਕਿ ਸਰਦਾਰ ਦਲੀਪ ਸਿੰਘ ਕਿੱਡੇ ਉੱਚੇ ਕਿਰਦਾਰ ਦੇ ਅਤੇ ਐਡੇ ਵੱਡੇ ਈਮਾਨ ਦੇ ਮਾਲਕ ਨੇ। ਇਹੋ ਜਿਹੇ ਸਨ ਸਾਡੇ ਅਕਾਲੀ ਦਲ ਦੇ ਉਸ ਸਮੇਂ ਦੇ ਮੰਤਰੀ। ਇਹਨਾਂ ਦੇ ਨਾਲ ਹੀ ਸੰਬੰਧਿਤ ਇੱਕ ਹੋਰ ਘਟਨਾ ਹੈਗੀ ਕਿ ਜਦੋਂ ਮੁੱਲਾਂਪੁਰ ਵਿਖੇ ਮੁੱਲਾਂਪੁਰ ਦੇ ਇੱਕ ਢਾਬੇ 'ਤੇ ਜਦੋਂ ਖਾਣਾ ਖਾ ਰਹੇ ਸੀਗੇ, ਨਾਲ ਗੱਡੀ ਸੀਗੀ ਅਤੇ ਇੱਕ ਡਰਾਈਵਰ ਸੀ ਅਤੇ ਇੱਕ ਸਿਪਾਹੀ ਸੀ ਜਿਹੜਾ ਉਹਨਾਂ ਦਾ ਗੰਨਮੈਨ ਸੀ। ਤਾਂ ਉੱਥੇ ਜਦੋਂ ਰੇਡੂਆ ਚੱਲ ਰਿਹਾ ਸੀਗਾ, ਰੇਡੂ ਰੇਡੀਓ 'ਤੇ ਇਹ ਸੁਣਿਆ ਕਿ ਅਕਾਲੀ ਦਲ ਦੀ ਸਰਕਾਰ ਟੁੱਟ ਚੁੱਕੀ ਆ। ਤਾਂ ਹੁਣ ਜ਼ਾਹਿਰ ਹੈ ਕਿ ਸਰਦਾਰ ਦਲੀਪ ਸਿੰਘ ਨੇ ਜੋ ਉਹ ਹੁਣ ਮੰਤਰੀ ਨਹੀਂ ਰਹੇ। ਤਾਂ ਉੱਥੋਂ ਫਿਰ ਜਦੋਂ ਉਹਨਾਂ ਨੇ ਸੁਣ ਗਿਆ ਕਿ ਮੈਂ ਹੁਣ ਮੰਤਰੀ ਨਹੀਂ ਰਿਹਾ, ਸਾਡੀ ਤਾਂ ਸਰਕਾਰ ਟੁੱਟ ਗਈ, ਤਾਂ ਉਹਨਾਂ ਨੇ ਗੰਨਮੈਨ ਅਤੇ ਡਰਾਈਵਰ ਨੂੰ ਕਿਹਾ ਕਿ ਤੁਸੀਂ ਗੱਡੀ ਲੈ ਜਾਓ, ਚੰਡੀਗੜ੍ਹ ਜਾ ਕੇ ਭਵਨ 'ਚ ਗੱਡੀ ਲਾ ਦਿਓ ਅਤੇ ਆਪਣੀ ਕਿਧਰੇ ਹੋਰ ਡਿਊਟੀ ਪੁੱਛ ਲਓ ਕਿੱਥੇ ਲਵਾਉਣੀ ਆ, ਵੀ ਮੈਂ ਤਾਂ ਮੰਤਰੀ ਰਿਹਾ ਨਹੀਂ, ਹੁਣ ਮੈਂ ਤਾਂ ਬੱਸ ਚੜ੍ਹ ਕੇ ਜਾਊਂਗਾ। ਤਾਂ ਡਰਾਈਵਰ ਅਤੇ ਗਨਮੈਨ ਬੜੇ ਹੈਰਾਨ ਹੋਏ। ਉਹ ਕਹਿੰਦੇ ਕਿ ਕੋਈ ਗੱਲ ਨਹੀਂ, ਵੀ ਅਸੀਂ ਤੁਹਾਨੂੰ ਘਰ ਤੱਕ ਤਾਂ ਛੱਡ ਦਿੰਦੇ ਆਂਗੇ, ਵੀ ਅਸੀਂ ਬਾਅਦ 'ਚ ਚਲੇ ਜਾਵਾਂਗੇ। ਉਹ ਕਹਿੰਦੇ ਨਹੀਂ, ਕਹਿੰਦੇ ਮੈਂ ਹੁਣ ਜਦੋਂ ਮੰਤਰੀ ਰਹੀ ਨਹੀਂ ਤਾਂ ਮੈਂ ਸਰਕਾਰੀ ਗੱਡੀ ਦੇ ਵਿੱਚ ਕਿਉਂ ਬੈਠਾਂ, ਮੈਂ ਆਪਣਾ ਬੱਸ ਚੜ੍ਹ ਕੇ ਚਲਾ ਜਾਊਂਗਾ, ਤੁਸੀਂ ਆਪਣੀ ਗੱਡੀ ਲੈ ਜਾਓ ਭਾਈ। ਇਹੋ ਜਿਹੇ ਸਨ ਸਾਡੇ ਅਕਾਲੀ ਦਲ ਦੇ ਉਦੋਂ ਦੇ ਮੰਤਰੀ, ਜਿਨ੍ਹਾਂ ਦੇ ਬੜੇ ਉੱਚੇ ਕਿਰਦਾਰ ਅਤੇ ਉੱਚੇ ਇਮਾਨ ਹੁੰਦੇ ਸੀ।